ਵੀ ਜਿੱਡੀ ਸਾਡੀ ਵੱਡੀ ਗਿਣਤੀ ਸਾਡੀ ਸੰਗਤ ਫ਼ਤਹਿਗੜ੍ਹ ਸਾਹਿਬ ਗਈ ਸੀ, ਉਹ ਹੁਣ ਆਪਣੀਆਂ ਟਰਾਲੀਆਂ ਮੋੜ ਕੇ ਤੇ ਇੱਧਰ ਨੂੰ ਕਰ ਲਓ ਮੂੰਹ ਖਨੌਰੀ ਵੱਲ ਨੂੰ, ਕਿਉਂਕਿ ਤੁਹਾਡੀਆਂ ਨਸਲਾਂ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ, ਤੁਹਾਡੀ ਹੋਂਦ ਨੂੰ ਬਚਾਉਣ ਲਈ ਅੱਜ ਉਹ ਬੁੱਢਾ ਜਰਨੈਲ 75 ਸਾਲ ਦੀ ਉਮਰ 'ਚ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ। ਬਹੁਤ ਕੋਸ਼ਿਸ਼ਾਂ ਹੋ ਗਈਆਂ, ਇੱਥੇ ਕੋਈ ਮੰਤਰੀ ਆ ਗਿਆ, ਕੋਈ ਐਮਐਲਏ ਆ ਗਿਆ, ਕੋਈ ਆਈਜੀ ਆ ਗਿਆ, ਕੋਈ ਐਸਐਸਪੀ ਆ ਗਿਆ, ਗੱਲ ਕਰੋ ਜੀ, ਤੁਸੀਂ ਮਰਨ ਵਰਤ ਤੋੜ ਦਿਓ ਜੀ, ਆਪਾਂ ਦੇਖਦੇ ਹਾਂ ਜੀ, ਇਹ ਤਾਂ ਬਹੁਤ ਔਖਾ ਹੈ ਜੀ। ਪਰ ਉਹਦੀ ਸਿਹਤ ਤਾਂ ਜਵਾਬ ਦੇ ਰਹੀ ਆ ਡੱਲੇਵਾਲ ਸਾਹਿਬ ਦੀ, ਪਰ ਹੌਸਲਾ ਨਹੀਂ ਜਵਾਬ ਦੇ ਰਿਹਾ। ਹੌਸਲਾ ਬਿਲਕੁਲ ਚੜ੍ਹਦੀ ਕਲਾ 'ਚ ਹੈ। ਜਿਵੇਂ ਆਪਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ, 7 ਸਾਲ ਤੇ 9 ਸਾਲ ਦਾ ਸਾਡੇ ਯੋਧੇ, ਸਾਡੇ ਬਾਬੇ ਸਾਹਿਬਜ਼ਾਦੇ ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਕੌਮ ਦੀ ਨੀਂਹ ਨੂੰ ਮਜ਼ਬੂਤ ਕਰ ਗਏ ਸੀ। ਅੱਜ ਸਾਡਾ ਬੁੱਢਾ ਜਰਨੈਲ ਬਜ਼ੁਰਗ ਅਵਸਥਾ 'ਚ ਬੈਠਾ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਮਗਰੋਂ ਲਾਂਭਾ ਨਾ ਦਿਓ, ਪਛਤਾਵਾ ਨਾ ਰਹੇ ਜੇ ਮਨ 'ਚ ਵੀ ਅਸੀਂ ਉਸ ਮੋਰਚੇ ਦਾ ਹਿੱਸਾ ਨਹੀਂ ਬਣੇ। ਇਹ ਇਤਿਹਾਸ ਬਣ ਰਿਹਾ। ਅੱਜ ਤੋਂ 100 200 ਸਾਲ ਬਾਅਦ ਜਦ ਕਿਤਾਬਾਂ 'ਚ ਪੜ੍ਹਾਇਆ ਜਾਣਾ ਨਾ ਇਤਿਹਾਸ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਚੇਤੇ ਕਰਿਆ ਕਰਨਾ ਵੀ ਸਾਡੇ ਬਜ਼ੁਰਗ, ਸਾਡੇ ਚਾਚੇ ਤਾਏ, ਸਾਡੇ ਦਾਦੇ ਪੜਦਾਦੇ, ਸਾਡੀਆਂ ਮਾਵਾਂ, ਸਾਡੀਆਂ ਚਾਚੀਆਂ ਤਾਈਆਂ, ਸਾਡੀਆਂ ਭੈਣਾਂ ਲੜਦੀਆਂ ਰਹੀਆਂ ਨੇ ਬੈਠ ਕੇ ਮੋਰਚਿਆਂ 'ਚ ਤੰਬੂ ਲਾ ਕੇ ਟਰਾਲੀਆਂ 'ਚ ਕਈ ਕਈ ਮਹੀਨੇ ਲੜਦੇ ਰਹੇ ਆ। ਉਹ ਵੀ ਐਡੇ ਵੱਡੀ ਤਾਕਤ ਖੜੀ ਹੋਵੇ ਮੂਹਰੇ, ਐਡਾ ਵੱਡਾ ਦੁਸ਼ਮਣ ਖੜਾ ਹੋਵੇ ਜਿਹੜਾ ਬਹੁਤ ਤਾਕਤਵਰ ਆ, ਉਹਦੇ ਨਾਲ ਲੜਨਾ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਔਖਾ ਭਰਾਵੋ। ਪਰ ਮੋਰਚਾ ਸੋਡੇ ਤੇ ਖੜਾ। ਇੱਕ ਗੱਲ ਚੇਤੇ ਰੱਖਿਓ, ਜੇ ਆਪਾਂ ਅੱਜ ਨਾ ਨਾ ਨਿਕਲੇ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ ਇਹ ਗੱਲ, ਤੁਸੀਂ ਕੋਈ ਵੀ ਮੋਰਚਾ ਜਿੱਤ ਨਹੀਂ ਸਕਦੇ। ਜੇ ਇਹ ਮੋਰਚਾ ਸਰਕਾਰ ਨੇ ਫੇਲ ਕਰਤਾ, ਇਹ ਅੰਦੋਲਨ ਕੁਚਲਤਾ, ਇਹ ਖਤਮ ਕਰਾਤਾ ਅੰਦੋਲਨ ਦਾ, ਯਾਦ ਰੱਖਿਓ ਤੁਹਾਡਾ ਕੋਈ ਵੀ ਆਉਣ ਵਾਲੇ ਸਮੇਂ 'ਚ ਕਿਸੇ ਪ੍ਰਕਾਰ ਦਾ ਕੋਈ ਵੀ ਲੱਗਿਆ ਮੋਰਚਾ ਸਰਕਾਰ ਨੇ ਕਦੇ ਕਾਮਯਾਬ ਨਹੀਂ ਹੋਣ ਦੇਣਾ। ਦੋ ਕਾਰਨਾਂ: ਸਰਕਾਰ ਦਾ ਹੌਸਲਾ ਵੱਧ ਜਾਣਾ, ਲੋਕਾਂ ਦਾ ਮਨੋਬਲ ਟੁੱਟ ਜਾਣਾ, ਲੋਕਾਂ ਨੇ ਇਕੱਠੇ ਨਹੀਂ ਭਰਾਵੋ ਮੁੜ ਕੇ ਆਉਣਾ। ਇਹੀ ਗੱਲ ਮੈਂ 2020 ਦੇ ਕਿਸਾਨੀ ਮੋਰਚੇ ਦਿੱਲੀ ਵੇਲੇ ਕਹਿੰਦਾ ਰਿਹਾ ਵੀ ਪੰਜਾਬ ਦੇ ਲੋਕੋ, ਜੇ ਪੰਜਾਬ ਨੂੰ ਜਿਉਂਦਾ ਰੱਖਣਾ, ਸਾਡੇ ਲਈ ਇਹ ਮੋਰਚਾ ਜਿੱਤਣਾ ਬਹੁਤ ਜ਼ਰੂਰੀ ਹੈ। ਅੱਜ ਵੀ ਕਹਿਣਾ ਬਾਈ, ਅਗਲੇ ਤੁਹਾਡੇ ਬਿਲਕੁਲ ਬਰੂਹਾਂ ਤੇ ਆ ਕੇ ਖੜ ਗਏ, ਚਾਰ ਚੁਫੇਰੋਂ ਤੁਹਾਨੂੰ ਘੇਰਾ ਪੈ ਗਿਆ, ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ, ਦਰਿਆ ਜ਼ਹਿਰੀਲੇ ਕਰਤੇ, ਧਰਤੀ ਹੇਠਾਂ ਬੋਰ ਕਰਕੇ ਜ਼ਹਿਰਾਂ ਪਾਤੀਆਂ, ਚਿੱਟਿਆਂ ਨਾਲ ਤੁਹਾਡੀ ਜਵਾਨੀ ਮਾਰੀ ਜਾ ਰਹੀ ਹੈ, ਪ੍ਰਵਾਸ ਤੁਹਾਡੀ ਜਵਾਨੀ ਕਰ ਰਹੀ ਹੈ ਇੱਥੋਂ।
ਖੇਤੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ, ਜ਼ਮੀਨਾਂ ਤੁਹਾਡੀਆਂ ਖੋਹੀਆਂ ਜਾ ਰਹੀਆਂ, ਰੁਜ਼ਗਾਰ ਤੁਹਾਡੇ ਖੋਹੇ ਜਾ ਰਹੇ ਆ। ਇਹ ਮਤ ਸੋਚੋ ਵੀ ਇਹ ਕੋਈ ਕਿਸਾਨ ਲੜਦਾ, ਕੋਈ ਐਮਐਸਪੀ ਦਾ ਮਸਲਾ, ਕੱਲੀ ਐਮਐਸਪੀ ਕੱਲੇ ਕਿਸਾਨ ਦਾ ਰੌਲਾ ਨਹੀਂ। ਜਿਹੜਾ ਬੰਦਾ ਧਰਤੀ ਤੇ ਪੈਦਾ ਹੋਇਆ, ਸਾਹ ਲੈਂਦਾ, ਰੋਟੀ ਖਾਂਦਾ, ਇਹ ਲੜਾਈ ਉਸ ਬੰਦੇ ਦੀ ਹੈ। ਰੋਟੀ ਆਪਾਂ ਸਾਰੇ ਖਾਂਦੇ ਹਾਂ, ਸਾਹ ਆਪਾਂ ਸਾਰੇ ਲੈਂਦੇ ਹਾਂ। ਇਹ ਲੜਾਈ ਤੁਹਾਡੀ ਅੱਜ ਇੱਥੇ ਬੈਠੇ ਸਾਡੇ ਯੋਧੇ ਲੜ ਰਹੇ ਆ। ਜਿਹੜੇ ਕਹਿੰਦੇ ਆ ਦੁਕਾਨਦਾਰ ਦਾ ਤਾਂ ਰੌਲਾ ਹੀ ਨਹੀਂ ਕੋਈ, ਦੁਕਾਨਦਾਰ ਦਾ ਕੀ ਮਸਲਾ ਹੈ? ਦੁਕਾਨਦਾਰੋ, ਤੁਸੀਂ ਵੀ ਮੇਰੀ ਕੰਨ ਗੱਲ ਖੋਲ ਕੇ ਸੁਣ ਲਓ। ਆ ਜਿੰਨੇ ਵੱਡੇ ਵੱਡੇ ਮਾਲ ਖੁੱਲ ਗਏ, ਆ ਡੀ ਮਾਰਟ ਆ ਜੀ, ਆ ਫਲਾਨਾ ਈਜੀ ਡੇ ਆ ਜੀ, ਆ ਫਲਾਨਾ ਮਾਲ ਆ ਜੀ, ਇਹ ਤੁਹਾਡੇ ਸਾਰੇ ਬਾਜ਼ਾਰ ਖਾ ਗਿਆ। ਆ ਜਿੰਨੇ ਤੁਹਾਡੇ ਘਰਾਂ 'ਚ ਆਨਲਾਈਨ ਸਮਾਨ ਵਿਕਣਾ ਆਉਣ ਲੱਗ ਗਿਆ, ਹੁਣ ਆਨਲਾਈਨ ਤੁਸੀਂ ਆਰਡਰ ਕਰੋ, ਸਮਾਨ ਘਰਾਂ 'ਚ ਆ ਜਾਂਦਾ, ਉਹਨੇ ਵੀ ਤੁਹਾਡੀਆਂ ਦੁਕਾਨਦਾਰੀਆਂ, ਤੁਹਾਡੇ ਬਾਜ਼ਾਰ ਖਤਮ ਕਰਤੇ, ਖਾ ਗਿਆ। ਇਹਦਾ ਨੁਕਸਾਨ ਕਿਹਨੂੰ ਹੋਇਆ? ਦੁਕਾਨਦਾਰ ਨੂੰ। ਤੁਹਾਡੇ ਇਸ ਬਾਜ਼ਾਰ ਦੇ ਉੱਤੇ ਵੀ ਵੱਡੇ ਕਾਰਪੋਰੇਟ ਦਾ ਕਬਜ਼ਾ ਹੋ ਚੁੱਕਿਆ ਹੈ, ਵੱਡੇ ਵੱਡੇ ਮਾਲਾਂ ਰਾਹੀਂ, ਆਨਲਾਈਨ ਸਿਸਟਮ ਰਾਹੀਂ। ਜਿਹੜਾ ਮਜ਼ਦੂਰ ਬੈਠਾ ਸੋਚਦਾ ਮੇਰੀ ਤਾਂ ਲੜਾਈ ਨਹੀਂ ਹੈਗੀ, ਮੈਨੂੰ ਕੀ ਲੋੜ ਆ, ਮੈਂ ਦਿਹਾੜੀ ਕਰਨੀ ਹੈ। ਨਹੀਂ, ਇਸ ਤੇਰੀ ਵੀ ਮੰਗ ਹੈ। ਨਰੇਗਾ ਦੀ ਦਿਹਾੜੀ 700 ਰੁਪਇਆ ਕਰਨੀ ਤੇ 200 ਦਿਨ ਸਾਲ 'ਚ ਕੰਮ ਦੇਣਾ। ਅਗਲੀ ਗੱਲ ਸੁਣ ਲਓ, ਜੇ ਤੁਹਾਡੀਆਂ ਜ਼ਮੀਨਾਂ ਇਹਨਾਂ ਕਾਰਪੋਰੇਟਾਂ ਕੋਲ ਚਲੀਆਂ ਗਈਆਂ, ਘਰਾਣਿਆਂ ਕੋਲ ਚਲੀਆਂ ਗਈਆਂ, ਵੱਡਿਆਂ ਕੋਲੇ, 50-50 ਹਜ਼ਾਰ ਏਕੜ ਦੇ, ਲੱਖ ਲੱਖ ਏਕੜ ਦੇ ਫਾਰਮ ਬਣਾ ਕੇ ਵੱਡੀਆਂ ਵੱਡੀਆਂ ਮਸ਼ੀਨਾਂ ਕੰਮ ਕਰਨਗੀਆਂ, ਰੋਬੋਟ ਕੰਮ ਕਰਨਗੇ, ਉੱਥੇ ਫਿਰ ਬੰਦੇ ਦੀ ਜ਼ਰੂਰਤ ਨਹੀਂ ਰਹਿਣੀ। ਇਹ ਗੱਲ ਚੇਤੇ ਰੱਖਿਓ। ਸੋ ਭਰਾਵੋ, ਆਪਾਂ ਜਿਉਂਦੇ ਆ ਤਾਂ ਕਿਸਾਨੀ ਨਾਲ ਜਿਉਂਦੇ ਆ, ਚਾਹੇ ਉਹ ਸਾਡਾ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਸਾਡਾ ਛੋਟਾ ਮੋਟਾ ਕੋਈ ਦੁਕਾਨਦਾਰ ਹੈ, ਕੋਈ ਛੋਟਾ ਆੜ੍ਹਤੀ ਹੈ, ਕੋਈ ਛੋਟਾ ਵਪਾਰੀ ਹੈ। ਸਾਰਿਆਂ ਦਾ ਫਰਜ਼ ਬਣਦਾ ਮੇਰਾ ਵੀਰ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਸਾਰੇ ਮੋਰਚੇ 'ਚ ਡਟੇ ਹੋਏ ਆ, ਤੁਸੀਂ ਪਹੁੰਚੋ। ਸਾਡੇ ਕਿਸਾਨ ਯੋਧੇ, ਆਪਣਾ ਫੌਜੀ ਯੋਧੇ ਵੀ ਆ ਚੁੱਕੇ ਆ। ਸਾਡੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਬਾਈ ਆਏ ਹੋਏ ਆ, ਪਿੱਛੇ ਬੈਠੇ ਦਿਖਾ ਦੇ ਬਾਈ। ਐਮਪੀ ਤੋਂ ਆਏ ਆ, 800 ਕਿਲੋਮੀਟਰ ਤੋਂ ਦੂਰ। ਇਹ 800 ਕਿਲੋਮੀਟਰ ਤੋਂ ਆਏ ਆ, ਮਾੜੇ ਚਿਹਰੇ ਦਿਖਾ ਬਾਈ। ਆਓ ਤਾਂ ਖੜਾ ਬਾਈ, ਆ ਬੈਠੇ ਸਾਰੇ। ਕੋਈ ਐਮਪੀ ਤੋਂ ਚੱਲ ਕੇ ਆ ਗਿਆ, ਕਦੇ ਕੋਈ ਕਲਕੱਤਿਓਂ ਚੱਲ ਕੇ ਆ ਗਿਆ, ਕੋਈ ਯੂਪੀ ਤੋਂ ਚੱਲ ਕੇ ਆ ਗਿਆ। ਪੰਜਾਬ ਵਾਲਿਓ, ਆਪਾਂ ਮੁੱਢ ਵਾੜ ਬੈਠੇ ਹਾਂ, ਰਜਾਈਆਂ ਦੱਬੀ ਬੈਠੇ ਹੋ, ਘਰਾਂ 'ਚ ਬੈਠੇ ਟਿੱਪਣੀਆਂ ਕਰੀ ਜਾਂਦੇ ਹੋ। ਕੋਈ ਗੱਲ ਨਹੀਂ, ਚੱਕ ਦਿਆਂਗੇ ਫੱਟੇ, ਤੁਹਾਡੇ ਨਾਲ ਹੈ। ਫੱਟੇ ਗੱਲਾਂ ਨਾਲ ਨਹੀਂ ਚੱਕੇ ਜਾਣੇ। ਇੱਥੇ ਸੁਪਰੀਮ ਕੋਰਟ ਦੀਆਂ ਹਦਾਇਤਾਂ, ਅੱਜ ਤੁਸੀਂ ਬਿਆਨ ਪੜ੍ਹ ਲਿਆ ਹੋਣਾ ਸੁਪਰੀਮ ਕੋਰਟ ਦਾ, ਕਿ ਕਿਸੇ ਵੀ ਤਰੀਕੇ ਨਾਲ ਡੱਲੇਵਾਲ ਸਾਹਿਬ ਨੂੰ ਇੱਥੋਂ ਜਾ ਕੇ ਦਾਖਲ ਕਰਾਓ ਹਸਪਤਾਲ 'ਚ। ਉਹ ਕਿਸੇ ਵੀ ਤਰੀਕੇ ਨਾਲ ਕਦੋਂ ਵੀ ਧਾੜਾਂ ਲੈ ਕੇ ਇੱਥੇ ਲਿਆ ਕੇ ਕੋਈ ਫੋਰਸਾਂ ਚੱਕ ਕੇ ਲਿਜਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਇੱਥੇ ਡੱਲੇਵਾਲ ਸਾਹਿਬ ਨੂੰ ਚੱਕਣ ਨਹੀਂ ਦੇਣਾ, ਬੈਠੇ ਰਹਿਣਾ।
ਸਾਡੇ ਉੱਤੋਂ ਨਹੀਂ ਲੰਘ ਕੇ ਤਾਂ ਭਾਵੇਂ ਲਾਸ਼ਾਂ ਬਣਾ ਕੇ ਚੱਕ ਕੇ ਲੈ ਜਾਣ, ਪਰ ਜੇ ਸੋਚਣਗੇ ਵੀ ਅਸੀਂ ਐਂ ਲੈ ਜਾਵਾਂਗੇ, ਉਹ ਇਹਨਾਂ ਲਈ ਸੌਖਾ ਹੈ। ਤੇ ਇਹ ਤੁਹਾਡੀ ਗਿਣਤੀ ਨਾਲ ਸੰਭਵ ਹੋਣਾ। ਜਿਹਦੇ ਬੰਦੇ ਗਿਣਤੀ ਦੇ 5-400 ਹੋਇਆ, ਫਿਰ ਲੈ ਵੀ ਜਾਣਗੇ ਤੇ 5000 ਬੰਦਾ ਤਾਰ ਕੇ। ਪਰ ਜੇ ਇੱਥੇ ਸਾਡਾ ਬੰਦਾ 10-20 ਹਜ਼ਾਰ ਬੈਠਾ ਹੋਇਆ, ਜੁਰਤ ਨਹੀਂ ਪੈਣੀ ਵੀ ਇਹ ਸਾਡੇ ਯੋਧੇ ਨੂੰ ਚੱਕ ਕੇ ਲੈਣ ਸਾਡੇ ਵਿੱਚ, ਫਿਰ ਤੁਹਾਡੇ ਤੇ ਗੱਲ ਖੜੀ ਹੈ। ਤੁਸੀਂ ਘਰਾਂ 'ਚ ਬੈਠੇ ਰਹੇ, ਮੁੜ ਕੇ ਪਛਤਾਈ ਜਾਇਓ, ਫਿਰ ਕੋਈ ਫਾਇਦਾ ਨਹੀਂ। ਆ ਜਾਓ ਮੇਰਾ ਵੀਰ, ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ ਕਿ ਆਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਲਵਾਓ, ਤਾਂ ਕਿ ਆਪਾਂ ਇਹ ਮੋਰਚੇ ਨੂੰ। ਹਾਲ ਹੈ, ਆਹ ਗੱਲ ਕਰਨੀ ਰਹੀ ਗਈ ਸੀਗੀ। ਆਹ ਨੌਜਵਾਨ ਦਾ ਨਾਂ ਕੀ ਆ ਬਈ ਤੇਰਾ? ਇਹ ਰਮਨਦੀਪ ਸਿੰਘ ਆ। ਇਹਦਾ ਮਾੜਾ ਚਿਹਰਾ ਦਿਖਾ ਬਾਈ, ਇਹਦੇ ਘਰ ਨੂੰ ਵੀ ਦੇਖਣ ਦੇ। ਰਮਨਦੀਪ ਸਿੰਘ ਜਗਾਰਾਮ ਤੀਰਥ ਪਿੰਡ ਆ, ਜ਼ਿਲ੍ਹਾ ਬਠਿੰਡਾ ਬਾਈ ਇਹਦਾ, ਤਲਵੰਡੀ ਸਾਬੋ ਚ ਪੈ ਜਾਂਦਾ। ਇਹਦਾ 25 ਦਿਨ ਹੋਇਆ ਵਿਆਹ ਹੋਏ ਨੂੰ, 25 ਦਿਨ, ਤੇ ਘਰ ਵਾਲੀ ਨੂੰ ਵਿਚਾਰੀ ਦੇ ਹੱਥਾਂ ਤੋਂ ਮਹਿੰਦੀ ਨਹੀਂ ਲਹੀ ਤੇ ਚੂੜਾ ਨਹੀਂ ਲਿਆ ਉਹਨਾਂ ਬਾਹਾਂ ਦੇ ਵਿੱਚੋਂ ਤੇ ਚਾਅ ਪੂਰੇ ਨਹੀਂ ਹੋਏ ਤੇ ਆਪਦੇ ਘਰ ਨੂੰ ਘਰੇ ਛੱਡ ਕੇ ਮੋਰਚੇ 'ਚ ਬੈਠਾ। ਸੋ ਇਹ ਸਾਡਾ ਇਤਿਹਾਸ ਹੈ। ਸਾਡੇ ਯੋਧੇ ਪਹਿਲਾਂ ਵੀ ਜੇ ਜੰਗਾਂ ਦੇ ਵਿੱਚ ਜਾਂਦੇ ਸੀ ਤਾਂ ਨੰਦਾਂ ਤੋਂ ਉੱਠ ਕੇ ਤੁਰ ਗਏ ਸੀ ਕਈ ਤਾਂ, ਆਨੰਦ ਕਾਰਜ ਛੱਡ ਕੇ।
ਇਹ ਕਹਿੰਦਾ ਮੈਨੂੰ ਪਿੰਡ ਦੀ ਸੰਗ ਨਹੀਂ ਹੈਗੀ, ਕਹਿੰਦਾ ਮੈਂ ਆਪਦੇ ਆਪ ਨੂੰ ਕਿਵੇਂ ਮੂੰਹ ਦਿਖਾਊਂ, ਇਹ ਕਹਿੰਦਾ, ਇਹ ਬਾਈ ਕਹਿੰਦਾ।
ਸੋਚ ਦੇਖੋ ਇਸ ਨੌਜਵਾਨ ਦੀ, ਕਹਿੰਦਾ ਬਾਈ ਮੈਂ ਆਪਣੇ ਆਪ ਨੂੰ ਮੂੰਹ ਕਿਵੇਂ ਦਿਖਾਊਂਗਾ, ਸ਼ੀਸ਼ੇ 'ਚ ਖੜ ਕੇ ਕਿਵੇਂ ਕਹੂੰਗਾ, ਮੇਰਾ ਚਿਹਰਾ ਮੈਨੂੰ ਲਾਹਨਤਾਂ ਪਾਊਗਾ। ਬਿਲਕੁਲ, ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਹੈ, ਉਹਦੀ ਜ਼ਮੀਰ ਅੰਦਰੋਂ ਲਾਹਨਤਾਂ ਪਾਉਂਦੀ ਹੈ ਬਾਈ ਵੀ ਤੂੰ ਇੱਥੇ ਬੈਠਾ। ਸੋ ਮੈਂ ਗੱਲ ਕਰਦਾ ਵੀ ਸਾਡਾ ਇਤਿਹਾਸ ਰਿਹਾ, ਜਦੋਂ ਵੀ ਸਾਡੇ ਜੰਗਾਂ ਪੇਸ਼ ਆਈਆਂ ਨੇ ਤਾਂ ਪਤਾ ਨਹੀਂ ਅਸੀਂ ਵਿਆਹ ਦੀਆਂ ਘੋੜੀਆਂ ਚੜ੍ਹਦੇ ਚੜ੍ਹਦੇ ਜੰਗਾਂ ਵੱਲ ਹੋ ਤੁਰੇ ਹਾਂ। ਸੋ ਅੱਜ ਵੀ ਸਾਨੂੰ ਉਹੀ ਜੰਗ ਪੇਸ਼ ਪਈ ਆ ਭਰਾਵੋ, ਦੁਸ਼ਮਣ ਸਾਨੂੰ ਸਾਰਾ ਕੁਝ ਖੋਹ ਕੇ ਸਾਨੂੰ ਤਬਾਹ ਕਰਨਾ ਚਾਹੁੰਦਾ। ਸੋ ਆਓ ਮੇਰਾ ਵੀਰ, ਆਪਾਂ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਇਹ ਮੋਰਚਾ ਆਪਾਂ ਫਤਿਹ ਕਰੀਏ। ਤੁਹਾਡੀ ਗਿਣਤੀ ਦੇ ਨਾਲ ਜਿਵੇਂ ਆਪਾਂ ਸਿੰਘੂ ਦਿੱਲੀ ਦੇ ਵਿੱਚ ਮਾਹੌਲ ਬਣਿਆ ਹੁੰਦਾ ਸੀਗਾ ਤੇ ਉਹ ਕਿਵੇਂ ਲਾਈਨਾਂ ਬੰਨ੍ਹ ਬੰਨ੍ਹ ਗੱਡੀਆਂ, ਟਰੈਕਟਰ, ਮੋਟਰਸਾਈਕਲ ਲਾਰੇ ਤੁਰੇ ਆਉਂਦੇ ਸੀ, ਕਾਫਲੇ ਬੰਨ੍ਹ ਕੇ ਤੁਰੇ ਆਉਂਦੇ ਲੋਕ। ਐਂ ਆ ਜਾਓ ਮੇਰਾ ਵੀਰ, ਵਿਹਲੀ ਰੁੱਤ ਆ, ਹੁਣ ਕੰਮ ਕਾਰ ਆਪਾਂ ਨਿਬੇੜ ਲਏ, ਸੁੱਖ ਨਾਲ ਮੀਂਹ ਵੀ ਪੈ ਗਿਆ, ਫਸਲ ਵੀ ਚਲੋ ਹੁਣ ਕਣਕ ਨੂੰ ਲੋੜ ਨਹੀਂ ਪਾਣੀ ਦੀ ਕਈ ਦਿਨ, ਰੇਹ ਰੂ ਤੁਸੀਂ ਸਿੱਟ ਤੇ ਸਪਰੇਹਾਂ ਕਰਤੀਆਂ ਤੇ ਸ਼ਹੀਦੀ ਦਿਹਾੜੇ ਆਪਾਂ ਮਨਾ ਲਏ ਆ। ਸੋ ਆਓ ਹੁਣ ਆਪਾਂ ਇਹ ਮੋਰਚਾ ਫਤਿਹ ਕਰੀਏ।